ਕੌਡੀ, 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 ਕੌਡੀ।
ਪੂਰੀ ਟੀਮ ਵੱਲੋਂ ਸੱਦੇ ਹੋਣਗੇ ਵੀ 1 ਤਰੀਕ ਨੂੰ ਕਹਿੰਦੇ ਮਲੇਰਕੋਟਲੇ ਦੇ ਵਿੱਚ ਆਓ ਦੁਨੀਆ ਨੂੰ ਭੱਬਾ ਬੰਮੇ ਅਣਕ ਕੱਕਾ ਡਾਣਾ ਭਮੱਕੜ ਨਿਕਲਦੇ ਵਿਖਾਵਾਂਗੇ। ਆਓ ਕਹਿੰਦੇ ਅੱਜ ਇੱਥੇ ਚਰਚੇ। ਮੱਖਣ ਅਲੀ ਜੀ, ਦੱਸਿਓ ਕਿਹੜੇ ਨੇ ਕਿਹੜਾ ਸੱਟ ਲਿਆ।
ਵਾਲਾ ਅੰਬਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਆ ਬੱਲੇ ਬੱਲੇ ਹੋਈ ਪਈ। ਫਰਿਆਲ ਜਾਂ ਕਿ ਯੋਧਾ, ਕਾਲਾ ਸਿੰਘਾਂ ਵਾਲਾ ਸਨੀ, ਆ ਧੁਲੇਤੇ ਵਾਲਾ ਹੈਰੀ, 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 ਆ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ। ਕਬੱਡੀ, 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 ਕਬੱਡੀ,
ਤਾੜੀ, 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 ਤਾੜੀ। ਓ ਬਰਨਾਲਾ ਗੂੰਜ ਉੱਠਿਆ, ਬਰਨਾਲਾ ਗੂੰਜ। ਇਹ ਅਣਖਾਂ ਡਾਊਨਲੋਡ ਨਹੀਂ ਹੁੰਦੀਆਂ, ਇਹ ਖੂਨ 'ਚ ਹੁੰਦੀਆਂ ਨੇ। ਆਓ ਕਹਿੰਦੇ ਅੰਬਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਉਧਰ ਕਹਿੰਦੇ ਪ੍ਰਦੀਪ ਜੀ ਦਾ ਧੰਨਵਾਦ ਹੈ। ਜੌਂਟੀ ਕਹਿੰਦਾ ਗੱਡ ਕੇ ਧੰਨਵਾਦ ਕਰਦੇ ਹੋ ਪ੍ਰਦੀਪ ਹੋਣੀਂ ਵੀਰ ਨੇ। ਉਧਰ ਮੋਨੂ ਵੀਰ ਆ, ਯਾਰੀ ਗੁਲਾਬ ਦੇ ਨਾਲ। ਉਸਤਾਦ ਜੀ ਕਹਿ ਦੋ ਅੰਬਾ।
21, 19 ਫਰਵਰੀ ਨੂੰ ਬੱਦੋਵਾਲ ਦੇ ਵਿੱਚ ਵੀ ਰੌਣਕਾਂ ਲੱਗਣਗੀਆਂ। ਵੀਰੇ ਹੋਣੀਂ ਸੱਦਾ ਦੇ ਰਹੇ ਨੇ। ਲਾ ਹਰਮਨ ਬੁਲਟ ਦੀ ਰੇਡ ਪੈਂਦੀ ਹੋਈ ਤੇ ਕਰਦਾ ਹੋਇਆ ਗੱਲ।
ਆਓ ਸਾਹਮਣੇ ਕਹਿੰਦੇ ਹਰਮਨ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਅੱਜ ਨਾ ਸੁਰ ਸਿੰਘ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਆ ਗਿਆ ਅਮਰਜੀਤ ਸਿੰਘ। ਸਾਰ ਵਰਗਾ ਕਬੱਡੀ ਖਿਡਾਰੀ ਹੈ, ਝੋਟੇ ਜਿੰਨੀ ਜਾਨ ਦਾ ਮਾਲਕ ਹੈ। ਆ ਕਰਾਉਂਦਾ ਬਹਿ ਜਾ, ਬਹਿ ਜਾ, ਵੱਜੂ ਫਿਰ ਹਿੱਕ ਦੇ ਵਿੱਚ, ਹੁੰਦੀ ਹੋਈ ਬੱਲੇ ਬੱਲੇ। ਧੁਲੇਤੇ ਵਾਲਾ ਹੈਰੀ, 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 ਹੁਣ ਜੱਫਾ ਲਾਉਣ ਦੀ ਕੋਸ਼ਿਸ਼ ਚੱਲਦੀ ਹੋਈ ਕਬੱਡੀ। Point, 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 point.
90,000 ਦਰਸ਼ਕ ਇਸ ਟਾਈਮ ਲਾਈਵ ਬਾਤ ਕਰ ਰਹੇ ਉਹਨਾਂ ਭਰਾਵਾਂ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। 90,000।
90,000 ਤੇ ਜਿਹੜਾ ਵੱਡਾ ਹਜੂਮ ਜੁੜਿਆ ਹੋਇਆ ਸਟੇਡੀਅਮ ਦੇ ਵਿੱਚ, ਜੁੜਿਆ ਖੇਡ ਮੈਦਾਨ ਦੇ ਨਾਲ। ਹੁਣ ਦੇਖਦੇ ਵੀ ਗੁਰਦਾਸਪੁਰੀ ਹੈ ਔਰ ਦੂਸਰੇ ਪਾਸੇ ਫਿਰ ਕਪੂਰਥਲੀ ਹੈ। ਸਨੀ, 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 ਆ ਕਾਲਾ ਸਿੰਘਾਂ ਵਾਲਾ ਕੋਸ਼ਿਸ਼ ਕਰਦਾ, ਉਹ ਖੁਰਦੇ ਪੈਰ, ਕਬੱਡੀ, ਕਬੱਡੀ, ਕਬੱਡੀ ਹੈ। ਬੱਲੇ, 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 ਚੱਕੇ ਜਾਮ, ਚੱਕੇ ਜਾਮ ਹੁੰਦੇ ਹੋਏ।
ਪ੍ਰਗਟ ਹੋਣੀਂ, ਰਾਜ ਹੋਣੀਂ, ਬਹੁਤ ਵੱਡੀ ਟੀਮ ਹੈ, ਡਿਮਾਂਡ ਆ ਮੇਲਿਆਂ ਦੇ। ਆਓ ਕਹਿੰਦੇ ਅੰਬੇ ਦੀ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਰਵੀ ਸ਼ੇਰ ਸਿੰਘ ਦਾ ਬੇਟਾ ਕਹਿੰਦਾ ਹੈ ਵੀ ਅੱਜ ਹਾਰਲੇ ਜਿੱਤ ਕੇ ਲਿਜਾਣਾ। ਉਹ ਮਸਲੇ ਇਲਾਕਿਆਂ ਦੇ ਬਣੇ ਹੋਏ ਆ, ਗੱਲ ਜ਼ਿਲ੍ਹਿਆਂ ਦੀ ਬਣੀ ਹੋਈ ਆ। ਆਹ ਫਰਿਆਦ ਆ ਮੇਰੇ ਮਿੱਤਰੋ, ਅੱਲਾ ਹੂ ਦਾ ਵਾਜਾ ਆਵੇ, ਕੁੱਲੀ ਦੀ ਫਕੀਰ ਦੀ ਵਿੱਚੋਂ।
ਰਹੀ ਹੈ। ਇਹ ਆਤਮ ਵਿਸ਼ਵਾਸ ਨਾਲ ਖੇਡਦਾ, ਇਹ ਠਰਮੇ ਨਾਲ ਖੇਡਦਾ, ਇਹ ਜੀਦਾਰੀ ਨਾਲ ਖੇਡਦਾ। ਆ ਮੱਖਣ ਮੱਖੀ ਦੀ ਰੇਡ ਪਈ ਹੋਈ। ਸਨੀ, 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 ਆ ਕਾਲਾ ਸੰਘਿਆਂ ਵਾਲਾ, ਏ ਕਮਾਲ।
Hello, hello.
ਥੋੜਾ ਭੁਲੇਖਾ ਪੈਂਦਾ, ਹੂਟਰ ਵਾਲਾ ਬੰਦ ਕਰ ਦੇਵੇ ਜੀ, ਮਿਹਰਬਾਨੀ ਕਰਕੇ। ਲਾਓ ਇਧਰਲੇ ਪਾਸੇ ਸੁਰ ਸਿੰਘ ਵਾਲਾ ਅੰਬਾ ਤੇ ਅਮਰੀਕ ਜੀ।
ਅੰਬਾ, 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 ਅੰਬੇ ਦੀ ਰੇਡ, ਸਨੀ ਦਾ ਜੱਫਾ। ਅੰਬੇ ਦੀ ਰੇਡ ਤੇ ਸਨੀ ਹੈ ਆਦਮਵਾਲ ਵੀ ਪ੍ਰਸਿੱਧ। ਅੰਬਾ, ਅੰਬਾ ਰਮਨ ਕੁਤਬੇ ਬਾਹਮਣੀਆਂ ਵਾਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕੈਨੇਡਾ ਤੋਂ ਵੱਡੀ ਸਪੋਰਟ ਕੀਤੀ ਹੈ ਜੇ ਮੇਲੇ ਦੇ ਲਈ। ਧੰਨਵਾਦ। ਲਓ ਅੰਬੇ ਦੀ ਰੇਡ, ਫਰਿਆਦ, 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 ਜੱਫਾ, ਪਰ ਨਹੀਂ ਵੱਡਾ ਹੋਣਾ ਹੈ। ਸੋ ਪਲੀਜ਼ ਸਾਰੇ ਮੇਰੇ ਭਰਾ ਥੋੜਾ ਥੋੜਾ ਗਰਾਊਂਡ ਨੂੰ ਕਲੀਅਰ ਕਰ ਦਿਓ। ਮੱਖਣ ਜੀ, ਆ ਜਾਓ, ਕਰੀਏ ਗੱਲ।
ਆਜੋ ਕਰਦੇ ਗੱਲ ਸ਼ੇਰੇ ਦੀ ਰੇਡ ਦੀ। ਆ ਸ਼ੇਰਾ ਵੀਰਾ ਗੋਡੀਆ ਕਮਾਲ ਦਾ ਖਿਡਾਰੀ ਤੇ ਸੰਨੀ ਕਾਲਾ ਸੰਘਾਂ ਵਾਲਾ ਲਾ ਤਗੜਾ ਜੱਫਾ, ਨੰਬਰ ਜੋੜਦਾ ਆਪਣੀ।
ਅੰਬਾ, ਅੰਬਾ ਰਮਨ ਕੁਤਬੇ ਬਾਹਮਣੀਆਂ ਵਾਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕੈਨੇਡਾ ਤੋਂ ਵੱਡੀ ਸਪੋਰਟ ਕੀਤੀ ਹੈ ਜੇ ਮੇਲੇ ਦੇ ਲਈ। ਧੰਨਵਾਦ। ਲਓ ਅੰਬੇ ਦੀ ਰੇਡ, ਫਰਿਆਦ, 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 ਜੱਫਾ, ਪਰ ਨਹੀਂ।
ਲਓ ਪਾਓ ਵੀ ਕਬੱਡੀ, ਇਧਰੋਂ ਵੀਰ ਜੀ ਪਿੱਛੇ ਆ ਜਾਓ ਜੀ। ਲਓ ਅਗਲੀ ਕਬੱਡੀ ਫਿਰ ਅੰਬੇ ਦੀ ਪੈਂਦੀ ਹੋਈ। ਅੰਬਾ, ਅੰਬਾ ਸੁਰ ਸਿੰਘ ਹੀ ਹੈ। ਅੰਬਾ ਦੁਨੀਆ ਦਾ ਮਹਾਨ, ਥੋੜੇ ਸਮੇਂ ਦੇ ਵਿੱਚ ਚੋਟੀ ਦਾ ਧਾਵੀ ਬਣਿਆ, ਅੱਜ ਧਾਵੇ ਬੋਲ ਰਿਹਾ। ਮਾਝਾ ਤੇ ਦੁਆਬਾ ਦਾ ਮੈਚ। ਆਹ ਕੁੰਡੀਆਂ ਦੇ ਸਿੰਗ ਫਸਣ ਵਾਲੀ ਗੱਲ, ਹਲਕਾ ਜਿਹਾ ਟੱਚ ਤੇ ਸ਼ਕਰਪੁਰੀਆ ਫਰਿਆਦ ਕਰਦਾ ਕੋਸ਼ਿਸ਼। ਆਹ ਹੁੱਲੇ ਹੁਲਾਰੇ ਹਟ ਜਾਓ ਪਾਸੇ। ਹਾ ਹਾ, ਪੈ ਪੈ ਪੈ। ਉਹ ਕੁਛ ਨਹੀਂ, ਕੁਛ ਨਹੀਂ ਯਾਰ, ਆਪੋ ਆਪਣੀ ਜਗ੍ਹਾ ਤੇ ਖੜੇ ਰਹੋ ਯਾਰ, ਆਪੋ ਆਪਣੀ ਜਗ੍ਹਾ ਤੇ ਖੜੇ ਰਹੋ। ਮਿਹਰਬਾਨੀ ਕਰਕੇ।
ਹੈਰੀ ਤੇ ਅੰਬਾ, ਹੈਰੀ ਤੇ ਅੰਬਾ, ਹੈਰੀ ਤੇ ਅੰਬਾ, ਹੈਰੀ ਤੇ ਅੰਬਾ।
ਇੱਕ ਇੱਕ ਕਬੱਡੀ ਬਾਕੀ।
ਹੈਰੀ ਸਰਬਿਆ, ਮੁਬਾਰਕਬਾਦ, ਬੱਲੇ ਬੱਲੇ ਹੋ ਗਈ, ਸੱਚੇ ਪਾਤਸ਼ਾਹ ਦੀ ਮਿਹਰ। ਆਓ ਸਾਹਮਣੇ ਫਾਈਨਲ। ਹਾਰਲੇ ਕਿੱਧਰ ਨੂੰ ਜਾਂਦੇ ਐ, ਹਾਰਲੇ ਕਿੱਧਰ ਨੂੰ ਜਾਂਦੇ ਐ, ਸਮੇਂ ਦੀ ਗੱਲ ਹੋਣੀ ਮੇਰੇ ਮਿੱਤਰੋ। ਅੰਬੇ ਦੀ ਰੇਡ, ਲੱਲੀਆਂ ਵਾਲਾ ਬਿੱਲੀ।
ਉਹ ਡਾਂਗ ਵਰਨੀ ਹੈ, ਡਾਂਗ, ਪੁਲਿਸ ਦੀ ਡਾਂਗ। ਇਧਰਲੇ ਪਾਸੇ ਅੰਬਾ ਤੇ ਬਿੱਲੀ, ਅੰਬਾ ਤੇ ਬਿੱਲੀ, ਅੰਬਾ ਤੇ ਬਿੱਲੀ ਹੋ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।